ਖਜੂਰ ਸਰ ਮੈਦੇ ਤੋਂ ਤਿਆਰ ਕੀਤੀ ਜਾਂਦੀ, ਮੈਦਾ ਪਲੱਸ ਚੀਨੀ ਔਰ ਬਸ ਘੀ ਰਿਫਾਈਂਡ ਦੀ ਤਲਾਈ ਹੁੰਦੀ ਹੈ।
ਇਹਦੀ ਕੀ ਖਾਸੀਅਤ ਕੀ ਹੈ ਮਠਿਆਈ ਦੀ? ਇਹ ਖਾਸ
ਇਹ ਖਾਸ ਮੱਠੇ ਮੱਠੇ ਸੇਕੇ ਤੇ ਪੱਕਦੀ ਹੈ ਜੀ ਤੇ ਰਮਾਨ ਨਾਲ ਤਿਆਰ ਹੁੰਦੀ ਹੈ। ਅੱਧਾ ਘੰਟਾ ਲਏਗੀ ਡੇਢ ਕਿਲੋ ਖਜੂਰ ਤਿਆਰ ਹੋਣ। ਰਾਜਨ। ਖਜੂਰ ਸਰ ਮੈਦੇ ਤੋਂ ਤਿਆਰ ਕੀਤੀ ਜਾਂਦੀ, ਮੈਦਾ ਪਲੱਸ ਚੀਨੀ ਔਰ ਬਸ ਘੀ ਰਿਫਾਈਂਡ ਦੀ ਤਲਾਈ ਹੁੰਦੀ ਹੈ।
ਇਹਦੀ ਕੀ ਖਾਸੀਅਤ ਕੀ ਹੈ ਮਠਿਆਈ ਦੀ? ਇਹ ਖਾਸ
ਇਹ ਖਾਸ ਮੱਠੇ ਮੱਠੇ ਸੇਕੇ ਤੇ ਪੱਕਦੀ ਹੈ ਜੀ ਤੇ ਰਮਾਨ ਨਾਲ ਤਿਆਰ ਹੁੰਦੀ ਹੈ। ਅੱਧਾ ਘੰਟਾ ਲਏਗੀ ਡੇਢ ਕਿਲੋ ਖਜੂਰ ਤਿਆਰ ਹੋਣ।
ਆਰਡਰ ਫਿਰ ਕਿੱਦਾਂ ਕਿਉਂਕਿ ਇਹ
ਆਰਡਰ ਰਿਟੇਲ ਦੇ ਵਿੱਚ ਮਾਰਨਿੰਗ ਬੈਠਣਾ ਹੈ, ਬਾਰਾਂ ਬਾਰਾਂ ਘੰਟੇ ਕੰਮ ਚੱਲਣਾ ਹੈ ਔਰ ਇਹਦਾ ਸਟਾਕ ਹੋਣਾ ਹੈ। ਇਹ ਲੋਹੜੀ ਤੋਂ ਇੱਕ ਮਹੀਨਾ ਪਹਿਲਾਂ ਸਟਾਰਟ ਹੋ ਜਾਂਦੀ ਹੈ। ਇਹ ਲੋਹੜੀ ਦੇ ਤਿਉਹਾਰ ਤੇ ਬਣਾਈ ਜਾਂਦੀ ਹੈ ਜੀ। ਇਹ ਮੈਦਾ ਔਰ ਚੀਨੀ ਦੀ ਤਿਆਰ ਹੁੰਦੀ ਹੈ ਜੀ। ਬਾਜ਼ਾਰ 'ਚ ਸੱਚੇ ਵਾਲੀ ਚੱਲਦੀ, ਸਾਡੀ ਹੱਥ ਵਾਲੀ ਚੱਲਦੀ ਹੈ ਜੀ। ਇਹ ਹੱਥ ਵਾਲੀ ਖਜੂਰ ਜ਼ਿਆਦਾ ਲੋਕ ਪਸੰਦ ਕਰਦੇ ਜੀ। ਇਹ ਪੁਰਾਣੀ ਤਕਨੀਕ ਹੈ ਔਰ ਜਿਹੜੀ ਅੱਸੀ ਸਾਲ ਪੁਰਾਣੀ ਦੁਕਾਨ ਹੈ ਔਰ ਤੀਜੀ ਪੀੜ੍ਹੀ ਇਸ ਤੇ ਕੰਮ ਕਰ ਰਹੀ ਹੈ ਜੀ। ਕਾਰੀਗਰ ਸਰ ਸਾਡੇ ਸਾਰੇ ਪੁਰਾਣੇ ਨੇ, ਜੋ ਤੀਸਰੀ ਪੀੜ੍ਹੀ ਔਰ ਫਸਟ ਪੀੜ੍ਹੀ ਤੋਂ ਕਾਰੀਗਰ ਤੁਰੇ ਆ ਰਹੇ ਨੇ। ਪੰਜਾਹ ਪੰਜਾਹ ਸਾਲ ਪੁਰਾਣੇ ਕਾਰੀਗਰ ਸਾਡੇ ਕੋਲ ਉਹੀ ਨੇ। ਰੁਝਾਨ ਇਹਦਾ ਸਰ ਇਹ ਆਪਣੇ ਕਮ ਲੋਕੀ ਤਿਆਰ ਕਰਦੇ ਨੇ, ਸੱਚੇ ਵਾਲੀ ਜ਼ਿਆਦਾ ਹੈ ਔਰ ਰੁਝਾਨ ਇਹਦਾ ਸਾਡੇ ਵੱਲ ਗਾਹਕ ਦਾ ਇੱਧਰ ਜ਼ਿਆਦਾ।
ਤੇ ਇਹਦੇ ਲਈ ਫਿਰ ਸਟਾਕ ਤੁਸੀਂ ਕਿੱਦਾਂ ਕਰਦੇ ਹੋ?
ਸਟਾਕ ਇਹ ਬਾਰਾਂ ਬਾਰਾਂ ਘੰਟੇ ਕੰਮ ਚੱਲਦਾ ਜੀ, ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਖਜੂਰ ਹੀ ਨਿਕਲਦੀ ਹੈ ਜੀ। ਇਹ ਲਗ ਕਾਰੀਗਰ ਲੱਗੇ ਰਹਿੰਦੇ ਨੇ ਜੀ।
ਤੇ ਖਜੂਰ ਦੀ ਜਿੱਦਾਂ ਤੁਸੀਂ ਗੱਲ ਕੀਤੀ ਹੈ, ਸਿਰਫ ਲੋਹੜੀ ਤੇ ਹੀ ਬਣਦੀ ਹੈ ਜਾਂ
ਇਹ ਲੋਹੜੀ ਤੇ ਹੀ ਬਣਦੀ ਹੈ ਜੀ, ਲਾਸਟ ਦਿਨ ਲੋਹੜੀ ਤੱਕ ਹੀ ਹੈ ਜੀ।
ਕੋਈ ਹੋਰ
ਹਾਂਜੀ ਹਾਂਜੀ, ਜਿੱਦਾਂ ਵਿਆਹਾਂ ਤੇ ਮਠਿਆਈ ਦਿੱਤੀ ਜਾਂਦੀ, ਲੋਹੜੀ ਤੇ ਖਜੂਰ ਦੇ ਡੱਬੇ ਦਿੱਤੇ ਜਾਂਦੇ ਜੀ।
ਖਾਸ ਫਿਰ ਆਰਡਰ ਹੈਗੇ ਆ ਤੁਹਾਡੇ ਕੋਲ?
ਹਾਂਜੀ। ਖਜੂਰ ਸਰ ਮੈਦੇ ਤੋਂ ਤਿਆਰ ਕੀਤੀ ਜਾਂਦੀ, ਮੈਦਾ ਪਲੱਸ ਚੀਨੀ ਔਰ ਬਸ ਘੀ ਰਿਫਾਈਂਡ ਦੀ ਤਲਾਈ ਹੁੰਦੀ ਹੈ।
ਇਹਦੀ ਕੀ ਖਾਸੀਅਤ ਕੀ ਹੈ ਮਠਿਆਈ ਦੀ? ਇਹ ਖਾਸ
ਇਹ ਖਾਸ ਮੱਠੇ ਮੱਠੇ ਸੇਕੇ ਤੇ ਪੱਕਦੀ ਹੈ ਜੀ ਤੇ ਰਮਾਨ ਨਾਲ ਤਿਆਰ ਹੁੰਦੀ ਹੈ। ਅੱਧਾ ਘੰਟਾ ਲਏਗੀ ਡੇਢ ਕਿਲੋ ਖਜੂਰ ਤਿਆਰ ਹੋਣ। ਰਾਜਨ। ਖਜੂਰ ਸਰ ਮੈਦੇ ਤੋਂ ਤਿਆਰ ਕੀਤੀ ਜਾਂਦੀ, ਮੈਦਾ ਪਲੱਸ ਚੀਨੀ ਔਰ ਬਸ ਘੀ ਰਿਫਾਈਂਡ ਦੀ ਤਲਾਈ ਹੁੰਦੀ ਹੈ।
ਇਹਦੀ ਕੀ ਖਾਸੀਅਤ ਕੀ ਹੈ ਮਠਿਆਈ ਦੀ? ਇਹ ਖਾਸ
ਇਹ ਖਾਸ ਮੱਠੇ ਮੱਠੇ ਸੇਕੇ ਤੇ ਪੱਕਦੀ ਹੈ ਜੀ ਤੇ ਰਮਾਨ ਨਾਲ ਤਿਆਰ ਹੁੰਦੀ ਹੈ। ਅੱਧਾ ਘੰਟਾ ਲਏਗੀ ਡੇਢ ਕਿਲੋ ਖਜੂਰ ਤਿਆਰ ਹੋਣ।
ਆਰਡਰ ਫਿਰ ਕਿੱਦਾਂ ਭੁਗਤਣਾ ਭਾਜੀ, ਕਿਉਂਕਿ ਇਹ
ਆਰਡਰ ਰਿਟੇਲ ਦੇ ਵਿੱਚ ਮਾਰਨਿੰਗ ਬੈਠਣਾ ਹੈ, ਬਾਰਾਂ ਬਾਰਾਂ ਘੰਟੇ ਕੰਮ ਚੱਲਣਾ ਹੈ ਔਰ ਇਹਦਾ ਸਟਾਕ ਹੋਣਾ ਹੈ। ਇਹ ਲੋਹੜੀ ਤੋਂ ਇੱਕ ਮਹੀਨਾ ਪਹਿਲਾਂ ਸਟਾਰਟ ਹੋ ਜਾਂਦੀ ਹੈ। ਇਹ ਲੋਹੜੀ ਦੇ ਤਿਉਹਾਰ ਤੇ ਬਣਾਈ ਜਾਂਦੀ ਹੈ ਜੀ। ਇਹ ਮੈਦਾ ਔਰ ਚੀਨੀ ਦੀ ਤਿਆਰ ਹੁੰਦੀ ਹੈ ਜੀ। ਬਾਜ਼ਾਰ 'ਚ ਸੱਚੇ ਵਾਲੀ ਚੱਲਦੀ, ਸਾਡੀ ਹੱਥ ਵਾਲੀ ਚੱਲਦੀ ਹੈ ਜੀ। ਇਹ ਹੱਥ ਵਾਲੀ ਖਜੂਰ ਜ਼ਿਆਦਾ ਲੋਕ ਪਸੰਦ ਕਰਦੇ ਜੀ। ਇਹ ਪੁਰਾਣੀ ਤਕਨੀਕ ਹੈ ਔਰ ਜਿਹੜੀ ਅੱਸੀ ਸਾਲ ਪੁਰਾਣੀ ਦੁਕਾਨ ਹੈ ਔਰ ਤੀਜੀ ਪੀੜ੍ਹੀ ਇਸ ਤੇ ਕੰਮ ਕਰ ਰਹੀ ਹੈ ਜੀ। ਕਾਰੀਗਰ ਸਰ ਸਾਡੇ ਸਾਰੇ ਪੁਰਾਣੇ ਨੇ, ਜੋ ਤੀਸਰੀ ਪੀੜ੍ਹੀ ਔਰ ਫਸਟ ਪੀੜ੍ਹੀ ਤੋਂ ਕਾਰੀਗਰ ਤੁਰੇ ਆ ਰਹੇ ਨੇ। ਪੰਜਾਹ ਪੰਜਾਹ ਸਾਲ ਪੁਰਾਣੇ ਕਾਰੀਗਰ ਸਾਡੇ ਕੋਲ ਉਹੀ ਨੇ। ਰੁਝਾਨ ਇਹਦਾ ਸਰ, ਇਹ ਆਪਣੇ ਕਮ ਲੋਕੀ ਤਿਆਰ ਕਰਦੇ ਨੇ, ਸੱਚੇ ਵਾਲੀ ਜ਼ਿਆਦਾ ਹੈ ਔਰ ਰੁਝਾਨ ਇਹਦਾ ਸਾਡੇ ਵੱਲ ਗਾਹਕ ਦਾ ਇੱਧਰ ਜ਼ਿਆਦਾ।
ਤੇ ਇਹਦੇ ਲਈ ਫਿਰ ਸਟਾਕ ਤੁਸੀਂ ਕਿੱਦਾਂ ਕਰਦੇ ਹੋ?
ਸਟਾਕ ਇਹ ਬਾਰਾਂ ਬਾਰਾਂ ਘੰਟੇ ਕੰਮ ਚੱਲਦਾ ਜੀ, ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਖਜੂਰ ਹੀ ਨਿਕਲਦੀ ਹੈ ਜੀ। ਇਹ ਲਗ ਕਾਰੀਗਰ ਲੱਗੇ ਰਹਿੰਦੇ ਨੇ ਜੀ।
ਤੇ ਖਜੂਰ ਦੀ ਜਿੱਦਾਂ ਤੁਸੀਂ ਗੱਲ ਕੀਤੀ ਹੈ, ਸਿਰਫ ਲੋਹੜੀ ਤੇ ਹੀ ਬਣਦੀ ਹੈ ਕਿ
ਇਹ ਲੋਹੜੀ ਦੇ ਬਣਦੀ ਹੈ ਜੀ, ਲਾਸਟ ਦਿਨ ਲੋਹੜੀ ਤੱਕ ਹੀ ਹੈ ਜੀ। ਹਾਂਜੀ ਹਾਂਜੀ, ਜਿੱਦਾਂ ਵਿਆਹਾਂ ਤੇ ਮਠਿਆਈ ਦਿੱਤੀ ਜਾਂਦੀ, ਲੋਹੜੀ ਤੇ ਖਜੂਰ ਦੇ ਡੱਬੇ ਦਿੱਤੇ ਜਾਂਦੇ ਜੀ।
ਖਾਸ ਫਿਰ ਆਰਡਰ ਹੈਗੇ ਆ ਤੁਹਾਡੇ ਕੋਲ?
ਹਾਂਜੀ।